ਬੀਤੇ ਦਿਨੀ ਸ਼੍ਰੋਮਣੀ ਅਕਾਲੀ ਦਲ ਸੁਤੰਤਰ ਦੇ ਕੌਮੀ ਪ੍ਰਧਾਨ ਪਰਮਜੀਤ ਸਿੰਘ ਸਹੌਲੀ ਦੇ ਵੱਲੋਂ nabha ਦੇ ਸਰਕਾਰੀ ਹਸਪਤਾਲ ਦੇ ਬਾਹਰ ਧਰਨਾ ਲਗਾਇਆ ਗਿਆ ਸੀ। ਇਹ ਧਰਨਾ ਇਸ ਕਰਕੇ ਲਗਾਇਆ ਗਿਆ ਸੀ ਕਿਉਂਕਿ nabha ਦੇ ਸਰਕਾਰੀ ਹਸਪਤਾਲ ਦੇ ਵਿੱਚ ਗਾਇਨੀ ਡਾਕਟਰ ਦੀ ਅਸਾਮੀ ਖਾਲੀ ਪਈ ਸੀ, ਜਿਸ ਦੇ ਚੱਲਦਿਆਂ ਗਰਭਵਤੀ ਮਹਿਲਾਵਾਂ ਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਪਰ ਪਰਮਜੀਤ ਸਿੰਘ ਸਹੌਲੀ ਦੇ ਵੱਲੋਂ ਧਰਨਾ ਲਗਾਉਣ ਤੋਂ ਬਾਅਦ ਖਬਰਾਂ ਮੀਡੀਆ ਦੇ ਵਿੱਚ ਨਸ਼ਰ ਹੋਣ ਲੱਗੀਆਂ, ਜਿਸ ਤੋਂ ਬਾਅਦ ਸਿਹਤ ਵਿਭਾਗ ਦੇ ਵੱਲੋਂ ਇਸ ਮਾਮਲੇ ਦੇ ਉੱਤੇ ਨਜ਼ਰ ਬਣਾਈ ਗਈ ਅਤੇ ਕਾਰਵਾਈ ਕੀਤੀ ਗਈ ਅਤੇ nabha ਦੇ ਸਰਕਾਰੀ ਹਸਪਤਾਲ ਵਿੱਚ ਖਾਲੀ ਪਈ ਅਸਾਮੀ ਨੂੰ ਭਰਿਆ ਗਿਆ। ਫਿਲਹਾਲ ਇਹ ਅਸਾਮੀ ਫੌਰੀ ਤੌਰ ਤੇ ਭਰੀ ਗਈ ਹੈ, ਪਰ ਇਸ ਦੇ ਨਾਲ ਆਉਣ ਵਾਲੀਆਂ ਦਿੱਕਤਾਂ ਨੂੰ ਜ਼ਰੂਰ ਦੂਰ ਕੀਤਾ ਗਿਆ, ਜਿਸ ਕਰਕੇ ਹੁਣ ਹਸਪਤਾਲ ਵਿੱਚ ਆਉਣ ਵਾਲੀਆਂ ਗਰਭਵਤੀ ਮਹਿਲਾਵਾਂ ਦੇ ਵਿੱਚ ਖੁਸ਼ੀ ਦਿਖਾਈ ਦੇ ਰਹੀ ਹੈ ਅਤੇ ਦੂਜੇ ਪਾਸੇ।
ਸਮੂਹ ਸੱਚੇ ਪਾਤਸ਼ਾਹ ਦੀ ਕਿਰਪਾ ਹੋਈ, ਵਿਸ਼ੇਸ਼ ਤੌਰ ਤੇ ਜਿਹੜੇ ਮਰੀਜ਼ ਨੇ, ਜਦੋਂ ਕੋਈ ਵੀ ਕਿਸੇ ਬਿਮਾਰੀ ਤੋਂ ਪੀੜਤ ਹੋਵੇ, ਉਹ ਉਹ ਸਿੱਧਾ ਰੱਬ ਨਾਲੇ ਤਾਰਾਂ ਜੋੜ ਲੈਂਦਾ ਜਦੋਂ ਉਹਦੇ ਤਕਲੀਫ ਹੁੰਦੀ ਹੈ। ਉਹਦੀ ਜ਼ਿਆਦਾ ਸੁਣੀ ਜਾਂਦੀ ਹੁੰਦੀ ਹੈ। ਸਾਡੇ ਰਾਹੀਂ ਸੁਣੀ ਗਈ, ਮੀਡੀਏ ਰਾਹੀਂ ਸੁਣੀ ਗਈ, ਵਿਸ਼ੇਸ਼ ਤੌਰ ਤੇ ਜਿਹੜੇ ਤੁਹਾਡੇ ਚੈਨਲ ਨੇ, ਜਿਨ੍ਹਾਂ ਨੇ ਸਾਡਾ ਸਾਥ ਦਿੱਤਾ ਗਿਣਤੀ ਦੇ ਲੋਕਾਂ ਦਾ, ਕਿ ਉਹਨਾਂ ਨੂੰ ਜੋ ਇਨਸਾਫ ਮੰਗਦਾ ਸੀ ਪੰਜਾਬ ਦੇ ਲੋਕ, ਖਾਸ ਕਰ ਨਾਭੇ ਸ਼ਹਿਰ ਦੇ, ਕਿ ਸਾਨੂੰ ਇੱਥੇ ਗੈਨੀ ਦੇ ਡਾਕਟਰ ਅਤੀ ਜ਼ਰੂਰੀ ਨੇ। ਉਹਨਾਂ ਐਸਐਮਓ ਜ਼ਰੂਰੀ ਨਹੀਂ ਸੀ ਜਿੰਨਾ ਗੈਨੀ ਦਾ ਡਾਕਟਰ ਜ਼ਰੂਰੀ ਸੀ। ਅੱਜ ਮੈਂ ਦੇਖ ਕੇ ਸਾਡੀਆਂ ਧੀਆਂ ਭੈਣਾਂ ਨੂੰ ਮੈਂ ਖੁਸ਼ ਹੋ ਰਿਹਾ, ਜਦੋਂ ਡਾਕਟਰ ਸਾਹਿਬ ਬੈਠੇ ਨੇ ਤੇ ਉਹਨਾਂ ਨੂੰ ਚੈੱਕ ਕਰ ਰਹੇ ਨੇ, ਬਹੁਤ ਵੱਡਾ ਮਾਣ ਮਿਲਿਆ। ਇਸ ਲਈ ਮੈਂ ਕੋਈ ਨਿੰਦਕ ਨਹੀਂ, ਜਿੱਥੇ ਪੰਜਾਬ ਸਰਕਾਰ ਦਾ ਧੰਨਵਾਦ ਕਰਨਾ ਬਣਦਾ ਹੈ। ਦੇਰ ਆਏ ਦਰੁਸਤ ਆਏ, ਪਰ ਜੇ ਸਾਡਾ ਸਿਹਤ ਮੰਤਰੀ ਇਸੇ ਤਰ੍ਹਾਂ ਜਿੱਥੇ ਹੋਰ ਹਸਪਤਾਲਾਂ 'ਚ ਵੀ ਡਾਕਟਰਾਂ ਦੀਆਂ ਘਾਟਾਂ ਨੇ, ਨਰਸਾਂ ਦੀਆਂ ਘਾਟਾਂ ਨੇ, ਫੋਰਥ ਕਲਾਸਾਂ ਦੀਆਂ ਘਾਟਾਂ ਨੇ, ਉਹਨਾਂ ਨੂੰ ਪੂਰਾ ਕਰਨ। ਇਹ ਇੱਕ ਸਰੀਰ ਦਾ ਅੰਗ ਹੈ, ਵਿਸ਼ੇਸ਼ ਤੌਰ ਤੇ ਸਿਹਤ ਹੈ ਜਿਹੜੀ, ਜੇ ਸਿਹਤ ਠੀਕ ਹੋਊਗੀ ਪੰਜਾਬ ਦੇ ਲੋਕਾਂ ਦੀ, ਆਪ ਇਹ ਕੰਮ ਕਰ ਲੈਣਗੇ, ਪੈਸੇ ਕਮਾ ਲੈਣਗੇ, ਕੋਈ ਘਾਟ ਨਹੀਂ ਪੈਣੀ। ਪਰ ਜੇ ਸਿਹਤ ਕਿੰਨੀ ਰੋ ਰਹੇ ਨੇ, ਸਾਰਾ ਹੀ ਨੁਕਸਾਨ ਹੋਊਗਾ। ਇੱਧਰ ਸਰਕਾਰ ਨੂੰ ਜਿੰਨਾ ਵੀ ਧਨ ਲਾਇਆ ਜਾ ਸਕਦਾ ਲਾਉਣ, ਤੇ ਲੋਕਾਂ ਨੂੰ ਨਾਲੇ ਰੁਜ਼ਗਾਰ ਮਿਲੂਗਾ, ਨਾਲੇ ਲੋਕਾਂ ਦਾ ਭਲਾ।
ਸਮੁੱਚੇ ਹਲਕੇ ਨੂੰ ਕਿੰਨਾ ਕੁ ਬੈਨੀਫਿਟ ਹੈ ਇਸ ਚੀਜ਼ ਦਾ, ਕਿਉਂਕਿ ਦੂਰ ਦੁਰਾਡੇ ਜਾਂ ਪਟਿਆਲੇ ਜਾਣਾ ਪੈਂਦਾ ਸੀ ਜਾਂ ਹੋਰ?
ਇਹ ਮਹਾਰਾਜਾ ਨਾਭੇ ਦਾ ਸ਼ਹਿਰ ਹੈ ਜਿਹੜਾ ਧਾਰਮਿਕ ਸ਼ਹਿਰ ਹੈ, ਇਹ ਬਹੁਤ ਮਸ਼ਹੂਰ ਹਸਪਤਾਲ ਹੈ, ਪੁਰਾਣਾ, ਲੰਮੇ ਚਿਰ ਅਰਸੇ ਤੋਂ, ਸਾਡੇ ਪਤਾ ਨਹੀਂ ਕਿਹੜੇ ਸਾਡੇ ਬਜ਼ੁਰਗਾਂ ਦੇ ਵੀ ਜਨਮ ਤੋਂ ਪਹਿਲਾਂ ਦਾ। ਇਸ ਕਰਕੇ ਇਹ ਹਸਪੀਟਲ ਦਾ ਨਾਂ ਏ, ਨਾਂ ਨੂੰ ਬਣਿਆ ਰੱਖਣਾ, ਚਾਹੇ ਇੱਥੇ ਦਾ ਕੋਈ ਵਿਧਾਇਕ ਬਣ ਜੇ, ਚਾਹੇ ਮੰਤਰੀ ਬਣ ਜੇ, ਉਹਦੀ ਵੀ ਡਿਊਟੀ ਬਣ ਜਾਂਦੀ ਹੈ ਕਿ ਇਹਦੀ ਬਹੁਤ ਵੱਡੀ ਲੋਕਾਂ ਨੂੰ ਬਹੁਤ ਵੱਡੀ ਸਹੂਲਤ ਹੈ। ਲੋਕ ਅੱਜ ਦੀਆਂ ਸਹੂਲਤਾਂ ਬਾਅਦ ਆਪਣੇ ਸਾਧਨਾਂ ਤੇ ਆਉਂਦੇ ਨੇ। ਪਹਿਲਾਂ ਬੱਸਾਂ ਤੇ, ਟੈਂਪੂਆਂ ਤੇ, ਰੇਹੜਿਆਂ ਤੇ ਚੜ੍ਹ ਕੇ, ਸਾਈਕਲਾਂ ਤੇ ਲੋਕ ਆ ਕੇ ਇੱਥੇ ਦਵਾਈ ਲੈਣ ਆਉਂਦੇ ਤੇ ਬਹੁਤ ਵੱਡਾ ਸਹੂਲਤ ਹੈ ਇਹ। ਮਹਿੰਗਾਈ ਦੇ ਕਾਰਨ ਅਸੀਂ ਬਾਹਰਲੇ ਡਾਕਟਰਾਂ ਦਾ ਪੈਸੇ ਫੋਲਡ ਲੋਕ ਨਹੀਂ ਕਰ ਸਕਦੇ, ਇੰਨੀਆਂ ਮਹਿੰਗੀਆਂ ਫੀਸਾਂ ਨੇ। ਇਹਦੇ ਕਰਕੇ ਸਾਡੀ ਲੜਾਈ ਸੀ ਕਿ ਅੱਜ ਧੀ ਭੈਣ ਨੇ ਬੱਚੇ ਨੂੰ ਜਨਮ ਦੇਣਾ ਹੋਵੇ, ਬਾਹਰ ਪੰਦਰਾਂ ਹਜ਼ਾਰ ਤੋਂ ਸ਼ੁਰੂ ਹੋ ਕੇ ਅੱਗੇ ਤਾਂ ਪੰਜਾਹ ਤੱਕ ਚਲਿਆ ਜਾਂਦਾ।
ਇੱਕ ਮਿੰਟ।
ਇਸ ਕਰਕੇ ਇੱਥੇ ਹੈ ਜਿਹੜਾ ਸਰਕਾਰ ਨੇ ਵਧੀਆ ਚਲਾਈ ਹੈ ਸਕੀਮ, ਉਹਨੂੰ ਲਾਗੂ ਰੱਖਿਆ ਰਹਿਣਾ ਚਾਹੀਦਾ। ਜੇ ਕਿਤੇ ਘਾਟ ਆ, ਉਹਨੂੰ ਪੂਰ ਪੂਰੀ ਕਰੇ ਸਰਕਾਰ, ਕਿ ਜਿਹੜੀ ਵੀ ਧੀ ਭੈਣ, ਖਾਸ ਕਰ ਅਸ ਮੇਰਾ ਧਰਮ ਨਹੀਂ ਕਹਿੰਦਾ ਵੀ ਮੈਂ ਕਿਸੇ ਨਾਂ ਲਵਾਂ, ਕਿਸੇ ਜਾਤ ਪਾਤ ਦਾ ਮੈਂ ਲੈਣਾ ਨਹੀਂ, ਪਰ ਜਿਨ੍ਹਾਂ ਨੂੰ ਸਹੂਲਤ ਮਿਲਦੀ ਹੈ ਸਰਕਾਰ ਨੂੰ ਦੇਣੀ ਚਾਹੀਦੀ। ਜੇ ਪੈਸੇ ਇੱਥੇ ਉਹ ਖਾਤੇ 'ਚ ਘੱਟ ਨੇ ਤਾਂ ਪੂਰੇ ਪਾਉਣੇ ਚਾਹੀਦੇ, ਤਾਂ ਕਿ ਮਰੀਜ਼ ਨੂੰ ਫੌਰੀ ਤੌਰ ਤੇ ਪੈਸਾ ਵੀ ਮਿਲੇ।
ਕਿਸ ਤਰ੍ਹਾਂ ਦੇਖਦੇ ਹੋ, ਖਬਰਾਂ ਨਸ਼ਰ ਹੋਣ ਤੋਂ ਬਾਅਦ ਹੀ ਅ, ਸਰਕਾਰ ਜਾਗੀ ਹੈ, ਪਹਿਲਾਂ ਹੋਣਾ ਚਾਹੀਦਾ ਸੀ ਇਹ ਉਪਰਾਲਾ?
ਗੱਲ ਇਹ ਹੈ ਵੀ ਇੱਥੇ ਪਤਾ ਨਹੀਂ ਕੀ ਪੰਜਾਬ ਦੀ ਕੋਈ ਮਿੱਟੀ 'ਚ ਕੋਈ ਘਾਟ ਪੈ ਗਈ ਕਿ ਅਸੀਂ ਆਪਣੀ ਜ਼ਿੰਮੇਵਾਰੀ ਨਹੀਂ ਸਮਝਦੇ। ਜਦੋਂ ਝੂਟਾ ਦਿੰਦਾ ਕੋਈ ਨਾ ਕੋਈ ਆ ਕੇ, ਹਲੂਣਾ ਦਿੰਦਾ, ਮੀਡੀਆ ਦਿੰਦਾ, ਸਾਡੇ ਵਰਗੇ ਲੋਕ ਸੜਕ ਤੇ ਆ ਕੇ ਬਹਿੰਦੇ ਨੇ, ਦਿਖਦਾ ਵੀ ਮੁਜ਼ਾਹਰਾ ਹੋ ਗਿਆ, ਲੋਕਾਂ 'ਚ ਸਾਡਾ ਵਿਰੋਧ ਹੋਣ ਲੱਗ ਗਿਆ, ਉਦੋਂ ਕੰਮ ਮਿੰਟੋ ਮਿੰਟੀ ਕਰ ਦਿੰਦੇ ਨੇ। ਜਿਹਨੀ ਤੇ ਕੋਈ ਨਾ ਬੋਲੇ, ਕੋਈ ਬੋਲਦਾ ਹੀ ਨਹੀਂ। ਹੁਣ ਮੰਤਰੀ ਦਾ ਦੋ ਤਿੰਨ ਵਾਰੀ ਆਉਣਾ ਇੱਥੇ, ਗੇੜਾ ਮਾਰ ਕੇ ਮੁੜ ਜਾਣਾ, ਕੀ ਗੱਲ ਹੈ ਜੀ? ਕੁਛ ਨਾ ਕੁਛ ਦੇ ਕੇ ਜਾਓ ਮੰਤਰੀ। ਅਸੀਂ ਵੀ ਐਡੀ ਵੱਡੀ ਖਬਰ ਜਿਵੇਂ ਅੱਜ ਕਹਿ ਰਹੇ ਆਪਾਂ ਵੀ ਚੰਗਾ ਕਰਿਆ, ਇਸੇ ਤਰ੍ਹਾਂ ਐਡੀ ਬਣਦੀ ਜੇ ਨਾਲ ਕਹਿੰਦੇ ਮੰਤਰੀ ਸਾਹਿਬ ਦਸ ਲੱਖ ਰੁਪਈਏ ਹੀ ਦੇ ਕੇ, ਉਹ ਸਹੂਲਤ ਮਿਲਦੀ ਨਾ ਸਾਡੇ ਲੋਕਾਂ ਨੂੰ, ਉਹ ਕਿਤੇ ਨਾ ਕਿਤੇ ਪੈਸਾ ਲੱਗਦਾ। ਪਰ ਅਫਸੋਸ ਕਿ ਕੱਲਾ ਸਵਾਏ ਚਾਹ ਵੀ ਸਾਡੀ ਉਹ ਪੀ ਕੇ ਮੁੜ ਜਾਂਦੇ ਨੇ, ਬੜੇ ਦੁੱਖ ਦੀ ਗੱਲ ਆ।
ਦੇਖੋ ਜੀ, ਜਦੋਂ ਨਵੀਂ ਸਰਕਾਰ ਬਣੀ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਹਨਾਂ ਨੇ ਆਪਦੇ ਮੈਨੀਫੈਸਟੋ ਦੇ ਵਿੱਚ ਦੋ ਗੱਲਾਂ ਨੂੰ ਵੱਧ ਤਰਜੀਹ ਦਿੱਤੀ, ਇੱਕ ਹੈਲਥ ਨੂੰ, ਇੱਕ ਐਜੂਕੇਸ਼ਨ ਨੂੰ। ਇਹਨਾਂ ਨੇ ਹੁਣ ਮੁਹੱਲਾ ਕਲੀਨਿਕ ਵਾਲਾ ਜੋ ਦਿੱਲੀ ਦਾ ਸਿਸਟਮ ਸੀ, ਉਹ ਚਲਾਉਣ ਦੀ ਇੱਥੇ ਕੋਸ਼ਿਸ਼ ਕੀਤੀ, ਪਰ ਇਹ ਇੱਕ ਸਟੇਟ ਹੈ, ਸਟੇਟ ਹੋਣ ਕਰਕੇ ਇੱਥੇ ਮੁਹੱਲੇ ਮੁਹੱਲੇ ਕੋਈ ਨਹੀਂ, ਇੱਥੇ ਜਾਂ ਤਾਂ ਵੱਡੇ ਨਗਰ ਨੇ ਜਾਂ ਵੱਡੇ ਸ਼ਹਿਰ ਨੇ। ਇਸ ਕਰਕੇ ਸਾਡੇ ਇਸ nabha ਸ਼ਹਿਰ ਦਾ ਜਿਹੜਾ ਰਿਆਸਤੀ ਸ਼ਹਿਰ ਹੈ, ਮਹਾਰਾਜਾ ਹੀਰਾ ਸਿੰਘ ਦਾ ਰਿਆਸਤੀ ਸ਼ਹਿਰ ਹੈ, ਇਹਦੇ ਵਿੱਚ ਜਿਹੜਾ ਹਸਪੀਟਲ ਹੈ ਬਹੁਤ ਪੁਰਾਣਾ ਬਣਿਆ ਹੋਇਆ ਔਰ ਬਹੁਤ ਵੱਡੀਆਂ ਵੱਡੀਆਂ ਬਿਲਡਿੰਗਾਂ ਨੇ ਔਰ ਵਧੀਆ ਸਿਸਟਮ ਹੈ। ਉਸ ਨੂੰ ਚਲਾਉਣ ਖਾਤਰ ਇੱਥੇ ਡਾਕਟਰਾਂ ਦੀ ਘਾਟ ਸੀ, ਉਹ ਇਹਨਾਂ ਨੇ ਐਸ ਐਮ ਓ ਸਾਹਿਬ ਵੀ ਹੁਣ ਭੇਜਤੇ ਜਦੋਂ ਅਕਾਲੀ ਦਲ ਸੁਤੰਤਰ ਨੇ ਧਰਨਾ ਲਾਇਆ। ਹੁਣ ਗਾਇਨੀ ਦੀ ਡਾਕਟਰ ਉਹ ਵੀ ਆ ਗਏ। ਚਲੋ ਲੋਕਾਂ ਨੂੰ ਸਹੂਲਤ ਤਾਂ ਮਿਲੀ, ਕਿਉਂਕਿ ਪ੍ਰਾਈਵੇਟ ਹਸਪੀਟਲਾਂ ਦੇ ਵਿੱਚ ਫੀਸਾਂ ਇੰਨੀਆਂ ਨੇ, ਖਰਚੇ ਇੰਨੇ ਨੇ, ਗਰੀਬ ਆਦਮੀ ਉਹਨੂੰ ਦੇ ਨਹੀਂ ਸਕਦਾ। ਜਿਸ ਕਰਕੇ ਇੱਥੇ ਜ਼ਰੂਰਤ ਸੀਗੀ ਕਿ ਗਰੀਬ ਲੋਕਾਂ ਦੀ ਵੱਧ ਤੋਂ ਵੱਧ ਮਦਦ ਹੋ ਸਕੇ। ਇਸ ਕਰਕੇ ਅਕਾਲੀ ਦਲ ਸੁਤੰਤਰ ਨੇ ਦੋ ਤਿੰਨ ਵਾਰ ਧਰਨਾ ਲਾਉਣ ਤੋਂ ਬਾਅਦ ਉਹਨਾਂ ਦੀ ਮੰਗ ਪੂਰੀ ਕੀਤੀ ਔਰ ਮੀਡੀਆ ਨੇ ਜਿੰਨਾ ਸਹਿਯੋਗ ਦਿੱਤਾ ਉਹ ਬਹੁਤ ਵੱਡਾ ਸਲਾਹਨਾਯੋਗ ਕਦਮ ਹੈ ਉਹਨਾਂ ਦਾ ਕਿ ਉਹਨਾਂ ਨੇ ਗੱਲ ਸਾਡੀ ਹਾਈ ਲੈਵਲ ਤੱਕ ਪਹੁੰਚਾਈ, ਜਿਸ ਕਰਕੇ ਸਾਡੀ ਇਹ ਮੰਗ ਪੂਰੀ ਹੋਈ।
ਪ੍ਰਵੀਨ ਜੀ, ਜਿਹੜਾ ਹੈਗਾ ਇੱਥੇ ਅ, ਡਾਕਟਰ ਆਏ ਨੇ ਹੁਣ ਨਵੇਂ ਅੱਠ ਨੌਂ ਮਹੀਨੇ ਮਗਰੋਂ, ਤੇ ਤੁਹਾਨੂੰ ਪਹਿਲਾਂ ਬਾਹਰ ਚੈੱਕਅਪ ਕਰਾਉਣਾ ਪੈਂਦਾ ਸੀ, ਕਿੰਨੀ ਕੁ ਆਸਾਨੀ ਹੋਈ ਹੈ?
ਹਾਂਜੀ ਹਾਂ। ਹਾਂਜੀ, ਬਹੁਤ ਆਸਾਨੀ ਹੋਈ ਹੈ ਜੀ।
ਹੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਇਹ ਜਿਹੜਾ ਹੈਗਾ ਹੁਣ ਆਏ ਨੇ ਕਾਫੀ ਅਰਸੇ ਮਗਰੋਂ?
ਹਾਂਜੀ। ਸਰ, ਇਹੀ ਕਹਿਣਾ ਚਾਹੁੰਦੀ ਹਾਂ ਕਿ ਇੱਕ ਤਾਂ ਆਸਾਨੀ ਹੋਈ ਆ, ਲੋਕਲ ਹੈ, ਬਾਹਰ ਫਿਰਨਾ ਨਹੀਂ ਪੈਂਦਾ।
ਹੂੰ
ਇੱਕ ਬਾਹਰ ਖਰਚੇ ਬਹੁਤ ਨੇ ਜੀ ਪ੍ਰਾਈਵੇਟ ਸਿਸਟਮ ਦਾ।
ਖਰਚਾ ਬਹੁਤ ਆ ਜੀ, ਪ੍ਰਾਈਵੇਟ 'ਚ ਇੰਨਾ ਖਰਚਾ ਨਹੀਂ ਕਰ ਸਕਦੇ ਆਮ ਇਨਸਾਨ।
ਹੂੰ ਹੂੰ
ਪਹਿਲਾਂ ਕਿੱਥੇ ਚੈੱਕਅਪ ਕਰਾਉਣ ਜਾਂਦੇ ਜਦੋਂ ਡਾਕਟਰ ਨਹੀਂ ਸੀਗੇ?
ਪਹਿਲੇ ਬਾਹਰ ਪ੍ਰਾਈਵੇਟ ਸੈਕਟਰ 'ਚ।
ਪ੍ਰਾਈਵੇਟ ਪ੍ਰਾਈਵੇਟ 'ਚ ਕਰਵਾਉਣ ਜਾਂਦੇ ਸੀ।
ਇੱਥੇ ਜਿੰਨੀ ਵਾਰ ਵੀ ਆਇਆ, ਤੁਹਾਡਾ ਮੀਡੀਆ ਪੱਤਰਕਾਰ ਇੱਥੇ ਰਹਿੰਦੇ ਸੀ, ਧਰਨੇ ਧੁਰਨੇ ਵੀ ਲੋਕਾਂ ਨੇ ਦਿੱਤੇ ਨੇ ਕਿ ਇੱਥੇ ਇੱਦਾਂ ਸੀ ਕਿ ਜਲਦੀ ਤੋਂ ਜਲਦੀ ਕੋਈ ਆਵੇ।
ਹੂੰ ਹੂੰ
ਥੋ ਤੁਹਾਡੇ ਸਹਿਯੋਗ ਨਾਲ ਇੱਥੇ ਜਲਦੀ ਤੋਂ ਜਲਦੀ ਐਕਸ਼ਨ ਹੋਇਆ।
ਹੂੰ।
ਕਿ ਬਸ ਇੱਦਾਂ ਹੀ ਜਿੱਥੇ ਜਿੱਥੇ ਜ਼ਰੂਰਤ ਹੈ ਐਵੇਂ ਚੱਲਦੇ ਰਹੋ ਤਾਂ ਚੰਗੀ ਗੱਲ ਹੈ।
ਪਹਿਲਾਂ ਕਾਫੀ ਮੁਸ਼ਕਿਲ ਆਉਂਦੀ ਹੋਊਗੀ ਕਿਉਂਕਿ ਬਾਹਰ ਜਾਣਾ ਪੈਂਦਾ ਸੀਗਾ।
ਹਾਂ, ਬਾਹਰ ਜਾਣਾ ਪੈਂਦਾ ਜੀ, ਬਹੁਤ ਮੁਸ਼ਕਿਲ ਆਉਂਦੀ ਸੀ। ਐਂ ਉੱਥੇ ਵੀ ਪ੍ਰਾਈਵੇਟ ਸੈਕਟਰ ਆ, ਉਹ ਵੀ ਸਰਕਾਰੀ ਹੋਸਪਿਟਲ ਨਾਲ ਕਿਤੇ ਨਾ ਕਿਤੇ ਉਹਨਾਂ ਦੀ ਡਿਊਟੀ ਲੱਗੀ ਰਹਿੰਦੀ ਹੈ ਜਾਂ ਉੱਥੇ ਨਹੀਂ ਮਿਲਣਾ, ਫਿਰ ਇੱਦਾਂ ਉਹਦੀ ਬਹੁਤ ਹਰਾਸਮੈਂਟ ਤਾਂ ਹੋਣੀ ਓ ਪੈਂਦੀ ਹੈ ਜੀ।
ਹੂੰ ਜੀ।
ਜੀ, ਬਹੁਤ ਜ਼ਿਆਦਾ ਖੁਸ਼ੀ ਹੈ ਜੀ। ਪਹਿਲਾਂ ਅਸੀਂ ਪਟਿਆਲੇ ਜਾਣਾ ਪੈਂਦਾ ਸੀ ਜੀ ਸਾਨੂੰ।
ਹੂੰ
ਜੀ, ਹੁਣ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਆ ਕੇ ਡਾਕਟਰ।
ਪਹਿਲਾਂ ਕਿੰਨੀ ਕੁ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ ਸੀ?
ਬਹੁਤ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪਿਆ ਜੀ, ਕਦੇ ਕਿੱਧਰੇ ਜਾਂਦੇ ਸੀਗੇ, ਕਦੇ ਕਿੱਧਰੇ ਜਾਂਦੇ ਸੀਗੇ।
ਹੂੰ ਹੁਣ ਸਰਕਾਰ ਦਾ ਉਪਰਾਲਾ, ਡਾਕਟਰ ਆ ਗਏ, ਕਿਵੇਂ ਦੇਖਦੇ ਹੋ?
ਜੀ, ਮੈਂ ਇਸ ਮੈਡਮ ਨੂੰ ਦਿਖਾਇਆ ਕਰਾਂਗੇ।
ਇਲਾਜ।
ਸਾਨੂੰ ਬਹੁਤ ਖੁਸ਼ੀ ਹੈ ਸਰ ਵੀ ਡਾਕਟਰ ਆਏ ਨੇ। ਸਾਨੂੰ ਪਹਿਲਾਂ ਕਦੇ ਕਿਤੇ ਜਾਣਾ ਪੈਂਦਾ ਸੀ, ਕਦੇ ਭਵਾਨੀਗੜ੍ਹ, ਕਦੇ ਪ੍ਰਾਈਵੇਟ ਡਾਕਟਰਾਂ ਕੋਲ ਜਾਣਾ ਪੈਂਦਾ ਸੀਗਾ, ਕਿਉਂਕਿ ਅੱਜ ਕੱਲ੍ਹ ਉਨੀ ਗੁੰਜਾਇਸ਼ ਵੀ ਨਹੀਂ ਪ੍ਰਾਈਵੇਟ ਡਾਕਟਰਾਂ ਕੋਲ ਜਾ ਸਕੇ। ਅਸੀਂ ਸਰਕਾਰ ਦਾ ਬਹੁਤ ਧੰਨਵਾਦ ਕਰਦੇ ਹਾਂ ਵੀ ਉਰੇ ਨਰਸ ਆਈ। Thank you.
Doctor ਆਈ।
ਹਾਂਜੀ, ਅਸੀਂ ਉਹ ਚੈਨਲ ਦਾ ਵੀ ਧੰਨਵਾਦ ਕਰਦੇ ਹਾਂ ਜਿਹੜੀ ਸਾਡੀ ਖਬਰ ਅੱਗੇ ਸਾਰੀ ਦੁਨੀਆ ਤੱਕ ਪਹੁੰਚਾ ਰਹੇ ਨੇ। Thank you.
Doctor ਸਾਹਿਬ, ਤੁਸੀਂ ਆਏ ਹੋ, ਤਕਰੀਬਨ ਅੱਠ ਨੌ ਮਹੀਨੇ ਤੋਂ ਖਾਲੀ ਪਿਆ ਸੀ, ਕਿੰਨੇ ਕੁ ਪੇਸ਼ੈਂਟ ਆ ਰਹੇ ਆ?
ਫਿਲਹਾਲ ਤਾਂ ਥੋੜ੍ਹੇ ਬਹੁਤੇ ਆਏ ਨੇ, ਵੀਹ ਪੱਚੀ ਕੁ ਆ ਗਏ ਨੇ ਅਤੇ ਹਜੇ ਅੱਜ ਮੇਰਾ ਫਸਟ ਡੇ ਹੈ ਜੁਆਇਨਿੰਗ ਦਾ ਹੀ, ਅਤੇ ਮੇਰੇ ਖਿਆਲ 'ਚ ਹੌਲੀ ਹੌਲੀ ਜਿਵੇਂ ਜਿਵੇਂ ਸਪਰੈਡ ਹੋਊਗੀ ਨਿਊਜ਼, ਹੋਰ ਵੀ ਲੋਕ ਆ ਜਾਣਗੇ।
ਹੂੰ ਜਿਵੇਂ ਕਾਫੀ ਪਰੇਸ਼ਾਨੀ ਆ ਰਹੀ ਸੀ ਪੇਸ਼ੈਂਟ ਨੂੰ, ਹੁਣ ਤਾਂ ਨਹੀਂ ਕਿਸ ਤਰ੍ਹਾਂ ਦੇ, ਜਿਵੇਂ ਡਿਲੀਵਰੀ ਵਗੈਰਾ ਇੱਥੇ ਹੁੰਦੀ ਸੀ, ਰੈਫਰ ਕਰਨਾ ਪੈਂਦਾ ਸੀ?
ਹਾਂਜੀ, ਹੁਣ ਕਿਉਂਕਿ ਹੁਣ ਪੋਸਟਿੰਗ ਹੋਈ ਹੈ ਅਤੇ ਕੰਮ ਕਰਾਂਗੇ।
ਹੂੰ।
ਜਿਹੜੀ ਡੈਫੀਸ਼ੀਐਂਸੀ ਪਿਛਲੇ ਕੁਛ ਮਹੀਨਿਆਂ ਤੋਂ ਚੱਲ ਰਹੀ ਸੀ, ਪੂਰੀ ਕੋਸ਼ਿਸ਼ ਕਰਾਂਗੇ ਉਹਨੂੰ ਫਿਲ ਫੁਲਫਿਲ ਕਰਨ ਦੀ ਅਤੇ ਜੋ ਸਾਡੀ ਜੋ ਸਾਡਾ ਬਣਦਾ ਹੈਗਾ, ਡਿਊਟੀ ਹੈਗੀ ਹੈ, ਪੂਰੀ ਦੇਵਾਂਗੇ ਆਪਣੇ ਵੱਲੋਂ।
Live Tej Channel ਦੇ ਲਈ nabha ਤੋਂ ਸੁਖਚੈਨ ਸਿੰਘ ਲੁਬਾਣਾ ਦੀ ਵਿਸ਼ੇਸ਼ ਰਿਪੋਰਟ।